ਤਬੇ ਉਹ ਬਾਤ ਬੇ ਨਤੀ ਚੌਪਾਈ ਹਮਰੀ ਕਰੋ ਹਾਥ ਲੈ ਰੱਛਾ ਪੂਰਨ ਹੋਏ ਚਿਤ ਕੇ ਇਛਾ ਤਉ ਜਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁੜ ਸਬੈ ਤੁਮ ਘਾਵੋ ਆਪ ਹਾਥ ਦੈ ਮੋਹਿ ਬਚਾਵੋ ਸੁਹੀ ਵਸੈ ਮੋਹਰੋ ਪਰਿਵਾਰ ਸੇਵਕ ਸਿੱਖ ਸਬੈ ਕਰਤਾਰਾ ਮੋਰਛਾ ਨਿਦ ਕਰਦਾ ਕਰੀਐ ਸਭ ਬੈਰਨ ਗੋ ਆਜ ਸੰਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸ਼ਾਡ ਕੋਈ ਅਵਰਨਾ ਧਿਆਉ ਜੋ ਵਰਜਾਉ ਸੁਦੰਤੇ ਪਾਉ ਸੇਵਕ ਸਿਖਹ ਹਮਾਰੇ ਤਾਰੀਐ ਹੰ ਚੰਨ ਚੰਨ ਸਤਰਾ ਹਮਾਰੇ ਮਾਰੀਐ ਹਾਂ ਆਪ ਹਾਗ ਦੇ ਮੁਝੈ ਵਰੀਐ ਮਰਨ ਗਾਲ ਕਾ ਤਰਾਸਿ ਮਰੀਐ ਉਜੋ ਸਦਾ ਹਮਾਰੇ ਪੱਛਾ ਸ੍ਰੀ ਅਸੋ ਜੋ ਕਰੇ ਹੋ ਰੱਛਾ ਰਾਖ ਲੈ ਹੋ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਤਨ ਕੇ ਹੰਤਾ ਤੁਮ ਹੋ ਗੁਰੀ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਖਤਰ ਕਾਲ ਪਾਏ ਸਿਵਜੂ ਅਵਤਾਰ نمسکارا جبن کا جنجا دن ابتار ਸਮਦੇ ਹੋ ਹਮਾਰਾ ਨਮਸਕਾਰ ਇਸ ਹੀ ਕੋ ਹਮਾਰੀ ਸਕਲ ਪ੍ਰਜਾ ਜਨੋ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦੇਉ ਸਤਨ ਗੋਪਲ ਮੋ ਬਦ ਗੀਉ ਘਟ ਘਟ ਕੇ ਅੰਤਰ ਕੀ ਜਾਣਤ ਬਲੇ ਬੁਰੇ ਕੀ ਪੀਰ ਵਸ਼ਾਨਤ ਧੀਰਤੀ ਤੇ ਕੁੰਦਰ ਸੂਲਾ ਜਪਿ ਰਿਪਾ ਦ੍ਰਿਟ ਘਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਗਏ ਸੁਖੀ ਏਕ ਏਕ ਗੀਂ ਬੇਰ ਬਛਾਲੇ ਘੜ ਘੜ ਕੇ ਪੜ ਪੜ ਕੀ ਜਾਣੇ ਜਬੂਦ ਕਰਖ ਕਰਾ ਕਰ ਤਾਰਾ ਬਨਾ ਦੰਦ ਦਵ ਦੇ ਆਪਾ ਨਾ ਜਬੂ ਆਗਰਗ ਕਰ ਤੁਮ ਗਬੂ ਤੁਮ ਮੈਂ ਮਿਲਤ ਦੇ ਦਰ ਸਭੂ ਦੇਤੇ ਬਦਨ ਸ੍ਰੇਟ ਸਭ ਤਾਰੈ ਆਪ ਆਪਣੀ ਬੂਝ ਉਚਾਰੇ ਤੁਮ ਸਰਹੀ ਤੇ ਰਤਨ ਰਾਲਮ ਜਾਨਤ ਬੇਦ ਫੇਰ ਵਰਵਾਲਮ ਨਰੰਕਾਰ ਨਰਵਕਾਰ ਨਰ ਲੰਭੂ ਆਦਰ ਨੀਲਾ ਨਾਦ ਸੰਭਾ ਤਾ ਕਾ ਮੂੜੋ ਜਰਦ ਬੇਦਾ ਜਾਗੋ ਬੇਵਨਾ ਬਾਵਤ ਬੇਦਾ ਤਾ ਕੋ ਕਰਪਾ ਹਰਨੁ ਅਨੁਮਾਨਤ ਮਹਾ ਮੂੜ ਗਜ ਬੇਦਨਾ ਜਾਣਤ ਮਹਾ ਦੇਵ ਕੋ ਕਹਿ ਦਸਦਾ ਸਿਰ ਨਰੰਗਾਰ ਗਾਦੀ ਨਦਨੈ ਭੈ ਭਗ ਆਪ ਆਪਣੀ ਬੁਧਿ ਕਹਿ ਦਿੱਤੀ ਵਰਣਨ ਬਨ ਬਨ ਤੋਹੇ ਤੇ ਤੀ ਤੁਮਰਾ ਲਖਾ ਨਾ ਜਾਏ ਪਸਾਦਾ ਕਹਿ ਬਦ ਸਜਾ ਪ੍ਰਦਮ ਸੰਸਾਰਾ ਇਕੈ ਰੂਪਾ ਨੂ ਬਸ ਰੂਪਾ ਰੰਗ ਭਇਓ ਰਾਵ ਕਹੀ ਭੂਪਾ ਅੰਡਜ ਦੇ ਰਜ ਸੇ ਤਜ ਕੀਨੇ ਉਤਪੁਜ ਖਾਨ ਬਹੁਰਤ ਦੀਨੀ ਕਹੋ ਹੂਲ ਰਾਜਾ ਹਵੈ ਬੈਠਾ ਕਹੋ ਜਮੜ ਭਇਓ ਸੰਗਰਾ ਕੇਠਾ ਸਗਰੀ ਸ੍ਰੇਟ ਦਖਾਏ ਅਚੰਬਵ ਆਦੂ ਦੁਗਾ ਦਸ ਰੂਪ ਸੁਜੰਬਵ ਅਬਰੱਛਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਹੁ ਦੁਟ ਜਿਤੇ ਉਡ ਬਦੂਤ ਪਾਤਾ ਸਗਲ ਮਲੇਸ਼ ਕਰੋ ਰਣਗਾਤਾ ਜਿਆ ਸੋ ਸਭ ਸਰਨੀ ਪਰੇ ਦਿਨ ਕੇ ਦੁਟ ਦੁਤਾ ਹਵੇ ਮਰੇ ਮੂਰਖ ਜਵਨ ਭਗ ਪਰੇ ਤੇ ਹਾਰੇ ਨਨਕੇ ਤੁਮ ਸੰਘੜ ਸਭ ਟਾਰੇ ਜੋ ਗਲ ਕੋ ਇਕ ਵਾਰ ਤੇ ਆਏ ਹੈ ਤਾਂਗੇ ਕਾਲ ਨਿਕੜਨੇ ਆਏ ਹੈ ਰੱਛਾ ਹੋਏ ਤਾਂ ਹੀ ਸਭ ਕਾਲਾ ਦੁਰਤਾ ਅਸ਼ਟ ਟਰੇਂ ਤਤ ਕਾਲਾ ਕਿਰਪਾ ਦ੍ਰਿੜ ਤਨ ਜਾਹੇ ਨੇ ਹਰਹੁ ਤਾਂਗੇ ਤਾਪ ਤਨ ਗਮੋ ਹਰਹੁ ਰਿੱਧ ਸਿਦ ਕਰਮੋ ਸਭ ਹੋਈ ਦੂਡ ਸ਼ਾਸ ਸਵ ਸਕੈ ਨ ਕੋਈ ਇਕ ਵਾਰ ਜਨਨ ਤੋਂ ਮੈਂ ਸਮਾਰ ਗਾਲਵਾ ਦੇ ਨਾਇ ਉਹ ਵਾਰ ਜਨ ਨਰਨਾਮ ਤੇ ਹਾਰੂ ਕਹ ਹਾਰਗ ਦੂਟ ਦੋਖ ਤੇ ਰਹਾ ਖੜਗ ਗੇਤ ਮੈਂ ਸਰਣ ਵਿਹਾਰੀ ਖੜਗ ਗੇਤ ਮੈਂ ਸਰਣ ਵਿਹਾਰੀ ਆਪ ਹਾਰ ਦੇ ਲੇ ਹੋ ਬਾਰੀ ਸਰਬ ਧਰਮੋਂ ਹੋ ਹੋ ਸਹਾਈ ਦੂਰ ਲੋਗ ਦੇਲੇ ਹੁ ਬਦਾਈ ਕਿਰਪਾ ਕਰੀ ਹੰਬਰ ਜਗ ਮਤਾ ਕਰਨ ਕਰਾ ਪੂਰਨ ਸੁਭਰਾਤਾ ਕਿਲ ਵਿਕ ਸਕਲ ਦੇ ਕੋ ਹਰਤਾ ਦੁਰਦੋਖਿਨ ਕੋ ਛੇ ਕਰਤਾ ਸ਼੍ਰੀਆ ਸੋਜਾ ਭੈ ਦਇਆਲਾ ਪੂਰਨ ਕਰਾ ਅਨੰਦਦ ਕਾਲ ਮਨਵਾਸ਼ਤ ਬਲ ਪਾਵੇ ਸੋਈ ਦੂਹਲਾ ਦੇ ਸਹਬੇ ਆਪ ਦਾ ਕੋਈ ਅੜਲ ਸੁਨੇ ਗੋਂਗ ਜੋ ਜਾਏ ਸੁਰਸਨਾ ਪਾਵੇ ਸੁਨੇ ਮੂੜ ਤਿਤ ਲਾਏ ਚਤੁਰਤਾ ਆਬਈ ਦੁਖ ਦਰਦ ਬਹੁ ਨਿਕਟ ਨਾ ਦਿਨ ਨਰਕੇ ਰਹੇ ਹੋ ਜੋ ਜਾ ਕੀ ਇੱਕ ਬਾਰ ਚੌਪਈ ਕੋ ਕਹੈ ਚੌਪਈ ਹੰਮਤ ਸਤਰੈ ਸੈ ਸਵਣੀ ਜੈ ਅਰਧ ਸੈ ਸੋਨ ਦੀਨ ਅਗੇ ਹੀ ਜੈ ਪਾਦਮ ਸੁਦੀ ਅਸਮੀ ਰਵਾਰਾ ਤੀਰ ਸੁਤਦਰਵ ਗਰੰਧ ਸੁਦਾਰਾ ਸਵਈਆ ਪਾਏ ਨਹੀਂ ਜਬ ਤੇ ਤੁਮਾਰੇ ਦਬ ਤੇ ਕੋ ਆਗ ਦਰ ਨਹੀਂ ਆਨੇ ਓ ਰਾਮ ਰਹੀਮ ਕੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮੰਨਿਓ ਸਿਮਰਤ ਸਾਸਤਰ ਵੇਦ ਸਵੈ ਬਹੁ ਵੇਦ ਕਹੈ ਹਮ ਏਕ ਨ ਜਾਣਿਓ ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋਹਿ ਬਖਾਨਿਓ ਦੋਹਰਾ ਸਗਲ ਦਵਾਰ ਕੋਠਾੜ ਗਏ ਗਇਓ ਤੁਹਾਰੋ ਦਵਾਰੂ ਬਾਹੇ ਗਏ ਕੀ ਲਾਟ ਅਸ ਗੋਵਿੰਦ ਦਾਸੁ ਤੁਹਾਰ ਸਗਲ ਦਵਾਰ ਕੋਠਾੜ ਗਏ ਗਇਓ ਤੁਹਾਰੋ ਦਵਾਰੂ ਬਾਹੇ ਗਏ ਕੀ ਲਾਟ ਅਸ ਸਤੁਹਾਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਕੋ ਓੰਕਾਰ ਸਤਗੁਰ ਪ੍ਰਸਾਦ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਤ ਬੇਨਤੀ ਚੌਪਈ ਹਮਰਿ ਇਕ ਰੋਹ ਹਦ ਨੈ ਰਖਾ ਪੂਰਨ ਹੋਏ ਚਿਤ ਕੇ ਇਛਾ ਦਉ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁੜ ਸਬੈ ਤੁਮ ਘਾਓ ਆਪ ਹਾਥ ਦੇ ਮੋਹਿ ਬਚਾਓ ਸੁਹੀ ਵਸੈ ਮੋਹਰੋ ਪਰਿਵਾਰ ਸੇਵਕ ਸਿਖ ਸਬੈ ਕਰਤਾਰਾ ਮੋ ਰੱਛਾ ਮੇਂ ਕਰਦਾ ਕਰੀਐ ਸਬਦ ਨਨ ਗੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਧ ਕੋਈ ਵਰਨਾ ਲਿਆਉ ਜੋ ਵਰਜਾਉ ਸੋ ਤੁਮ ਤੈ ਪਾਉ ਸੇਵਕ ਸੇਖ ਹਮਾਰੇ ਤਾਰੀਐ ਹੇ ਜਨ ਜਨ ਸਤਰਾ ਹਮਾਰੇ ਮਾਰੀਐ ਹੈ ਆਪ ਹਾਬ ਦੇ ਮੁਝੈ ਵਰੀਐ ਮਰਨ ਗਾਲ ਕਾ ਤਰਾਸਨੀ ਵਰੀਐ ਉਜੋ ਸਦਾ ਹਮਾਰੇ ਪੱਛਾ ਸ੍ਰੀ ਅਸੋ ਜੋ ਕਰੇ ਹੋ ਰੱਥਾ ਰਾਖ ਲੈ ਹੋ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸ਼ਿਵ ਦੂ ਅਵਤਰਾ ਕਾਲ ਪਾਏ ਕਰ ਬਿਸਨ ਬਰਗਾ ਸਗਲ ਕਾਲ ਲਗਾ ਕੀ ਆਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਆਉ ਬੇਗਰਾਗ ਬ੍ਰਹਮਾ ਜੋਤੀ ਆਉ ਜਵਨ ਕਾਲ ਸਭ ਲੋਕ ਸਵਾਦਾ ਨਮਜ਼ਗਾਰ ਰਹੇ ਤਾ ਹੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਚਨ ਉਪਜਾਇਓ ਆਦੋਂ ਤੋ ਇੱਕ ਅਵਤਾਰਾ ਜਿਉ ਹਮਾਰਾ ਸਤਿ ਸਹੀ ਕੋ ਹਮਾਰੀ ਸਕਲ ਪ੍ਰਜਾ ਜਨੁ ਆਪਸ ਵਾਰੀ ਸੇਵ ਕਨ ਕੋ ਸਭ ਮਨੁ ਸੁਖ ਦੀਉ ਸਤਰਨ ਕੋ ਪਲਮੋ ਬਦਗੀਉ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਬਸ਼ਾਨਤ ਜਿਤੀ ਤੇ ਕੁੰਚਰ ਸੂਲਾ ਜ ਪ੍ਰਗ੍ਰਿਪਾ ਦ੍ਰਿਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਗੇ ਸੁਖੀ ਏਕ ਏਕ ਗੀ ਮੇਰ ਬਿਸ਼ਾਨੇ ਘਟ ਘਟ ਕੇ ਪੜ ਪੜ ਗੀ ਜਾਣੇ ਜਬੂਦ ਕਰਖ ਕਰਾ ਕਰ ਤਾਰਾ ਬਨਾ ਦੰਦ ਦਵ ਦੇ ਆਪਾ ਨਾ ਜਬਾ ਕਰਗ ਦਰ ਤੋਂ ਗਬੂ ਤੁਮ ਮੈਂ ਮਿਲਤ ਦੇ ਦਰ ਸਭੂ ਦੇਤੇ ਬਦਨ ਸਰੇਟ ਸਗਤਾਰੈ ਆਪ ਆਪਣੀ ਬੂਝ ਉਚਾਰੈ ਹਮ ਸਭ ਹੀ ਤੇ ਰਾਧਨ ਰਾਲ ਮਨ ਜਾਣਤ ਬੇਦ ਪੇਰ ਵਰਵਾਲਮ ਨਰੰਕਾਰ ਨਰਬਕਾਨ ਨਰ ਲੰਭੂ

ਆਪ ਆਪਣੀ ਬੁੱਧ ਹੈ ਜੇਤੀ ਵਰਣਨ ਬਨ ਬਨ ਦੋਹੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰ ਕਹਿ ਬਿਦ ਸਜਾ ਪ੍ਰਧਮ ਸੰਸਾਰ ਇਕੈ ਰੂਪਾ ਨੂ ਬਸ ਰੂਪਾ ਰੰਗ ਭਇਓ ਰਾਗ ਕਹੀ ਖੂਪਾ ਅੰਡਦ ਦੇਰਜ ਸੇਤਜ ਕੀਨੀ ਉਤ부ਜ ਖਾਨ ਬਵ ਰਤ ਦੀਨੀ ਕਹੋ ਹੂਲ ਰਾਜਾ ਹਵੇ ਪੈਠਾ ਕਉ ਸੰੜ ਭਇਓ ਸੰਗਰਾ ਕੇਠਾ ਸਗਰੀ ਸ੍ਰੇਟ ਦਖਾਏ ਅਤੰ ਭਵ ਆਦੁ ਜੁਗਾਦ ਸਰੂਪ ਸੁਜੰਬਵ ਵਰਛਾ ਮੇਰੀ ਤੁਮ ਕਾ ਸਿਖੋ ਬਾਰ ਸਿਖ ਸੰਗਰੋ ਦੁੱਟ ਦੇ ਤੇ ਉਟਵ ਦੁੱਧ ਬਾਦਾ ਸਗਲ ਮਲੇਸ਼ ਕਰੋ ਰਣ ਗਾਤਾ ਜੇ ਆਸੂ ਤਵ ਸਰਨੀ ਪਰੇ ਦਿਨ ਕੇ ਦੁੱਟ ਦੋ ਤਹਵ ਮਰੇ ਮੁਰਖ ਜਵਨ ਬਗ ਪਰੇ ਤੇ ਹਾਰੇ ਦਿਨ ਕੇ ਤੁਮ ਸੰਗੜ ਸਵਟਾਰੇ ਜੋ ਕਰਗੋ ਇਕ ਵਾਰ ਤੇ ਆਏ ਹੈ ਦਾਗੇ ਕਾਲ ਨਿਕਣ ਲੈ ਆਏ ਹੈ ਰੱਥਾ ਹੋਏ ਤਾਂ ਹੈ ਸਭ ਕਾਲਾ ਦੁਸ਼ਟਾਂ ਅਸ਼ਟ ਡਰੇੰਤ ਤਤ ਕਾਲਾ ਕਿਰਪਾ ਦ੍ਰਿੜ ਤਨ ਜਾਹੇ ਨੇ ਅਰਹੁ ਦਾਗੇ ਦਾਪ ਦਨ ਗਮੋਹਰ ਹੋ ਰਿੱਧ ਸਿਦ ਕਰਮੋ ਸਭ ਹੋਈ ਦੂਡਸ਼ਾ ਸਭ ਸਕੇ ਨ ਕੋਈ ਇੱਕ ਵਾਰ ਜਨਮ ਸਮਾਰ ਗਾਲ ਵਾਸ ਦੇ ਨਾਇ ਉਬਾਰ ਜਨ ਨਰ ਨਾਮ ਤੇ ਹਾਰੋ ਕਹਾ ਦਰਦ ਟੁੱਟ ਤੋਕ ਤੇ ਰਹਾ ਖੜਗ ਗੇਤ ਮੈਂ ਸਰਨ ਤੇ ਹਾਰੀ ਖੜਗ ਗੇਤ ਮੈਂ ਸਰਨ ਬਿਹਾਰੀ ਆਬਾਦ ਦੇ ਲੇ ਹੋ ਬਾਰੀ ਸਰਬ ਧਰਮੋ ਹੋ ਸਹਾਈ ਦੁਖ ਦੋਖ ਦੇਲੇ ਹੁ ਬਧਾਈ ਕਿਰਪਾ ਕਰੀ ਹੰਬਰਜਗ ਮਾਤਾ ਅਨੰਦ ਕਰਾ ਪੂਰਨ ਸੁਭਰਾਤਾ 길 ਵਿਗ ਸਕਲ ਦੇ ਕੋ ਹਰਤਾ ਦੁਖ ਦੋਖਿਨ ਕੋ ਛੇ ਕਰਤਾ ਸ਼੍ਰੀਆ ਸੋਜਾ ਭੈ ਦਇਆਲਾ ਪੂਰਨ ਗਰਾ ਅਨੰਦਦ ਕਾਲ ਮਨਵਾਸ਼ਤ ਬਲ ਪਾਵੈ ਸੋਈ ਰੂਹਨਾਂ ਦੇ ਸਹਬੇ ਆਪ ਦਾ ਕੋਈ ਅੜੈਲ ਸੁਣੈ ਗੋਂਗ ਜੋ ਜਾਏ ਸੁਰਸਨਾ ਪਾਵੈ ਸੁਣੈ ਮੂੜ ਤਿਤ ਲਾਏ ਚਤੁਰਤਾ ਆਬਈ سبیا پائے گہیں تمہارے دمتے در نہیں رام رہی موران کوران ਅਨੇਕ ਕਹੈ ਮਤ ਏਕ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਭੈ ਬਹੁ ਬੇਦ ਕਹੈ ਹਮ ਏਕ ਨ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਦੋਹੇ ਬਖਾਨਿਓ ਦੋਹਰਾ ਸਗਲ ਦੁਆਰ ਕੋਠਾੜ ਗੈ ਗਯੋ ਤੁਹਾਰੋ ਦਵਾਦ ਬਾਹੇ ਗੈ ਸੋ ਗੋਵਿੰਦ ਦਾਸ ਤੁਹਾਰ ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦਵਾਦ ਬਾਹੇ ਗਏ ਕਿ ਲਾਜ ਅਸ ਗੋਵਿੰਦ ਦਾਸ ਤੁਹਾਰ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਕੋ ਅੰਕਾਰ ਸਤਿਗੁਰ ਪ੍ਰਸਾਦ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਉ ਬਾਜ ਬੇਨਤੀ ਚੌਪਈ ਹਮਰੇ ਕਰੋ ਹਾਥ ਨੈ ਰੱਛਾ ਪੂਰਨ ਹੋਏ ਚਿੱਤ ਕੇ ਛਾਂ ਦਉ ਚਰਨ ਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁੜਬ ਸਬੈ ਤੁਮ ਘਾਵੋ ਆਪ ਹਾਥ ਦੇ ਮੋਹੇ ਬਚਾਵੋ ਸੁਹੀ ਵਸੈ ਮੋਹਰੋ ਪਰਿਵਾਰ ਸੇਵਕ ਸਿੱਖ ਸਬੈ ਕਰਤਾਰਾ ਮੋ ਰਛਾ ਨਿਹ ਕਰਦਾ ਕਰੀਐ ਸਭ ਬੈਰਨ ਗੋਵਾਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਵਰਨ ਧਿਆਉ ਜੋ ਵਰਜਾਉ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰੀਐ ਹੇ ਚਨ ਚਨ ਸਤਰ ਹਮਾਰੇ ਮਾਰੀਐ ਆਪ ਹਾਬ ਤੈ ਮੁਝੈ ਵਰੀਐ ਮਰਨ ਗਾਲ ਕਾ ਤਰਾਸ ਨਿ ਵਰੀਐ ਉਜੋ ਸਦਾ ਹਮਾਰੇ ਪੱਛਾ ਸ੍ਰੀ ਅਸੋਜੋ ਕਰੇ ਹੋ ਰੱਛਾ ਰਾਖ ਲੈ ਹੋ ਮੋਹਿ ਰਖਨ ਹਾਰੀ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ਼ ਕੰਤਾ ਕਾਲ ਪਾਇ ਨੰਮ ਬਬਤਰ ਅਕਾਲ ਪਾਇ ਸਿਵ ਦੂ ਅਵਤਾਰ ਕਾਲ ਪਾਏ ਕਰ ਬਿਸਨ ਬਰਗਾ ਸਗ ਲਗਾ ਲਗਾ ਕੀ ਤਮਸਾ ਜਵਨ ਕਾਲ ਜੋਗੀ ਸਿਵ ਕੀ ਆਉ ਬੇਗਰਾਗ ਤੈ ਮਾਂ ਜੋਤੀ ਆਉ ਜਵਨ ਕਾਲ ਸਭ ਲੋਗ ਸਵਾਦਾ ਨਮਜ਼ਗਰ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾ ਤਜਨ ਉਪਜਾਇਓ ਆਦੋਏ ਕੇ ਅਵਧਾਨਾ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾ ਜਨੋ ਆਪ ਸਵਾਰੀ ਸਿਵ ਗਨ ਕੋ ਸਭ ਗਨ ਸੁਖ ਦਿਓ ਸਤਨ ਗੋਪਲ ਮੋ ਬਦਗੀਓ ਘਟ ਘਟ ਕੇ ਅੰਤਰ ਕੀ ਜਾਣਤ ਬਲੇ ਬੁਰੇ ਕੀ ਪੀਰ ਵਸਾਨਤ ਜੀਟੀ ਤੇ ਕੁੰਤਰ ਸੁਲਾ ਜਾ ਪ੍ਰਕਿਰਪਾ ਧ੍ਰਟ ਘਰ ਊਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਗਏ ਸੁਖੀ ਏਕ ਏਕ ਨੀ ਮੀਰ ਬਸ਼ਨੈ ਘਟ ਘਟ ਕੇ ਪੜ ਪੜ ਕੀ ਜਾਨੈ ਜਬੂਦ ਕਰਖ ਕਰਾ ਕਰ ਤਾਰਾ ਬਨਾ ਦੰਦ ਦਵ ਦੇ ਆਪਾ ਨਾ ਜਬ ਆ ਕਰਖ ਕਰ ਤੂੰ ਕਬੂ ਤੂੰ ਮੈਂ ਮਿਲਤ ਦੇ ਦਰ ਸਭੂ ਦੇਤੇ ਬਦਨ ਸਰੇਟ ਸਭ ਤਾਰੈ ਆਪ ਆਪਣੀ ਬੂਝ ਉਚਾਰੇ ਹਮ ਸਭ ਹੀ ਤੇ ਰਤਨ ਰਾਲ ਮਜਾਨਤ ਬੇਦ ਪੈਰ ਵਰਵਾਲਮ ਨਰੰਕਾਰ ਨਰਵਕਾਰ ਨਰ ਲੰਭੂ ਆਦਰ ਨੀਲਾ ਨਦ ਸੰਭ ਤਾਕਾ ਮੂੜੁ ਜਰਦ ਬੇਦਾ ਜਾਗੋ ਬੇਵਨਾ ਬਾਵਤ ਬੇਦਾ ਤਾਕੋ ਕਿਰਪਾ ਹਰਿ ਵਨੁਮਾਨਤ ਮਹਾ ਮੂੜ ਗਦ ਬੇਦਨਾ ਜਾਣਤ ਮਹਾ ਦੇਵ ਕੋ ਕਹਿ ਦਸਰਾ ਸਰਬ ਨਰੰਗਾਰ ਗਾਦੀ ਨਤਨਹਿ ਭੈ ਭਗ ਆਪ ਆਪਣੀ ਮੁਥ ਹੈ ਦੇਤੀ ਵਰਨਨ ਬਨ ਬਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਬਸਾਦਾ ਕਹਿ ਬਦ ਸਜਾ ਪ੍ਰਤਮ ਸੰਸਾਰਾ ਏ ਕਹਿ ਰੂਪਾ ਨੂ ਬਸ ਰੂਪਾ ਰੰਗ ਭਇ ਹੋ ਰਾਵ ਕਹੀ ਖੂਪਾ ਅੰਦਦ ਦੇਰਜ ਸੇਤਜ ਕੀਨੇ ਉਦ부ਜ ਖਾਨ ਬਵ ਰਤ ਦੀਨੀ ਕਹੋ ਹੂਲ ਰਾਜਾ ਹਵੈ ਪੇਠਾ ਗਉ ਸਮੜ ਭਇ ਹੋ ਸੰਗਰਾ ਕੇਠਾ ਸਗਰੀ ਸ੍ਰੇਟ ਦਖਾਏ ਹਦੰਭਵ ਆਦੂ ਦੁਗਾ ਦਸ ਰੂਪ ਸੁਜੰਬਾਵਾ ਬਰੱਛਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਰੋ ਦੁੱਟ ਜਿਤੇ ਉਡ ਬਦੂਤ ਬਾਤਾ ਸਗਲ ਮਲੇਸ਼ ਕਰੋ ਰਣ ਗਾਤਾ ਜਿਆ ਸੋ ਦਮ ਸਰਨੀ ਪਰੇ ਨਨਕੇ ਦੁੱਟ ਦੂਤ ਹਵੇ ਮਰੇ ਮੂਰਖ ਜਵਨ ਭਗ ਪਰੇ ਤਿਹਾਰੇ ਨਨਕੇ ਤੁਮ ਸੰਗੜ ਸਬਟਾਰੇ ਜੋ ਕਰ ਕੋ ਇਕ ਬਾਰ ਤੇ ਆਏ ਹੈ ਤਾਂਗੇ ਗਾਲ ਨਿਕਣ ਲੈ ਆਏ ਹੈ ਰੱਛਾ ਹੋਏ ਤਾਂ ਹੈ ਸਬ ਤਾਨੇ ਸਟਟਰੇਂ ਤਤ ਕਾਲਾ ਕਿਰਪਾ ਦਰਿਦ ਮਨ ਜਾਹੇ ਨੈ ਹਰਹੁ ਤਾਂ ਕੇ ਤਾਪਦਨ ਗਮੋ ਹਰਹੁ ਰਿੱਧ ਸਿਦ ਕਰਮੋ ਸਭ ਹੋਈ ਦੂਡ ਸ਼ਾਸ ਸਭ ਸਕੈ ਨ ਕੋਈ ਏਕ ਵਾਰ ਜਨ ਤਮੈ ਸਮਾਨ ਗਾਲ ਵਾਰ ਦੇ ਨਾਮ ਵਾਰ ਨਾਮ ਤੇ ਹਾਰੋ ਕਹਾਂ ਦਰਦ ਦੂਡ ਦੁਖ ਤੇ ਰਹਾ ਖੜਗ ਕੇ ਮੈਂ ਸਰਨ ਤਿਹਾਰੀ ਹਾੜਾ ਗੇਤ ਮੈਂ ਸਰਣ ਬਿਹਾਰੀ ਆਬਾਦ ਦੇਲੇ ਹੋ ਬਾਰੀ ਸਰਬ ਟੋਰਮੋ ਹੋ ਸਹਾਈ ਗੁਟ ਦੋਖ ਦੇਲੇ ਹੋ ਬਜਾਈ ਕਿਰਪਾ ਕਰੀ ਹੰਬਰ ਜਗ ਮਤਾ ਗਰੰਧ ਕਰਾ ਪੂਰਨ ਸੁਭਰਾਤਾ ਗਿਲ ਵਿਗ ਸਕਲ ਦੇ ਕੋ ਹਰਤਾ ਦੁੜਟ ਦੋਖਨ ਕੋ ਛੇ ਕਰਤਾ ਸ਼੍ਰੀਆ ਸੂਜਾ ਭੈ ਦਿਆਲਾ ਪੂਰਨ ਕਰਾ ਗਰੰਧਦ ਕਾਲ ਮਨਵਾਸ਼ਤ ਬਲ ਪਾਵੇ ਸੋਈ ਦੂਖਨਾਂ ਦੇ ਸਹਬੇ ਆਪ ਦਾ ਕੋਈ ਅਰਧਲਾ ਸੁਨੇ ਗੋਂਗ ਦੂਜਾ ਇਸੁਰਸਨਾ ਪਾਵਈ ਸੁਨੇ ਮੂੜ ਚਿਤ ਲਾਏ ਚਤੁਰਤਾ ਆਬਈ ਦੁਖ ਦਰਦ ਬਹੁ ਨਿਕਟ ਨਾ ਗਿਨ ਨਰਕੇ ਰਹੇ ਹੋ ਜੋ ਜਾ ਕੇ ਇੱਕ ਬਾਰ ਚੌਪਈ ਕੋ ਕਹੈ ਚੌਪਈ ਕਦ ਸਤਰਾਏ ਸਹ ਸਮਣੀ ਜੈ ਅਰਧ ਸਹ ਸੋਨ ਦੀਨ ਕਹੀ ਜੈ ਪਾਦਮ ਸੁਧੀ ਅਸਮੀ ਰਵਾਰਾ ਤੀਰ ਸੁਤਦਰਵ ਗ੍ਰੰਥ ਸੁਦਾਰਾ ਸਵਈਆ ਆਇਂ ਗਏ ਗਵਤ ਤੇ ਤੁਮਰੇ ਨਭ ਤੇ ਕੋਵਾ ਗਦਰ ਨਹੀਂ ਅਨਿਓ ਰਾਮ ਰਹੀਮ ਬੁਰਾਨ ਕੁਰਾਨ ਅਨੇਕ ਕਹ ਮਤ ਏਕ ਨ ਮੰਨਿਓ ਸਿਮਰਤ ਸਾਸਰ ਵੇਦ ਸਬੈ ਬਹੁ ਮੋ ਇਕ ਨ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰਮੈ ਨ ਕਹਿਓ ਸਭ ਤੋਹੇ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਗਏ ਗਇਓ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਅਸ ਗੋਵਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਗਏ ਗਇਓ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਅਸ दास तुहार